ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗ੍ਰੰਥ ਦੇ ਅਗਲੇ ਅੰਗ ਤੇ ਚੱਲ ਕੇ ਇੱਥੇ ਰੁਧਰ ਮਾਤਰਾ ਆਪਾਂ ਵੇਖਾਂਗੇ ਕੀ ਗੱਲ ਅੱਗੇ ਗ੍ਰੰਥ ਬੋਲਦਾ। ਇੱਥੇ ਲਿਖਿਆ, ਇੱਕ ਪਰਸਤ ਜਾਂ ਅੱਧਾ ਪਰਸਤ ਅਥਵਾ ਚੌਥਾ ਹਿੱਸਾ ਪਰਸਤ ਦਾ ਲਹੂ ਕੱਢੇ। ਮਤਲਬ ਜਿਹੜਾ ਇੱਕ ਪਰਸਤ ਹੁੰਦਾ ਇਸ ਗ੍ਰੰਥ ਦੇ ਮੁਤਾਬਕ ਹੈਗਾ ਜੀ, ਇੱਕ ਸੇਰ ਨੂੰ ਇੱਕ ਪਰਸਤ ਕਿਹਾ ਇੱਥੇ। ਪਰਸਤ ਦਾ ਚੌਥਾ ਹਿੱਸਾ, ਇੱਕ ਸੇਰ ਦਾ ਚੌਥਾ ਹਿੱਸਾ ਲਹੂ ਕੱਢੇ, ਇਸ ਨਾਲੋਂ ਵੱਧ ਨਾ ਕੱਢੇ। ਇਹ ਲਹੂ ਕੱਢਣ ਦੀ ਮਾਤਰਾ ਹੈ। ਜਦੋਂ ਮਤਲਬ ਤੁਸੀਂ ਲਹੂ ਕਢਾਉਣਾ ਵਾ ਨਾ, ਉਹ ਇਹ ਤੋਂ ਜ਼ਿਆਦਾ ਨਹੀਂ ਕਢਵਾਉਣਾ ਚਾਹੀਦਾ ਤੁਹਾਨੂੰ। ਵੈਸੇ ਤਾਂ ਚਲੋ ਉਹਨਾਂ ਨੇ ਥੈਲੀ ਓਡੀ ਕੀ ਰੱਖੀ ਹੁੰਦੀ, ਪਰ ਫਿਰ ਵੀ ਤੁਸੀਂ ਆਪ ਧਿਆਨ ਰੱਖਣਾ। ਰੁਦਰ ਨਿਕਾਲਣ ਯੋਗਾ ਯੋਗ ਰਾਸਾਂ। ਚੌਪਈ। ਮੇਖ ਰੋਗ ਕੁੰਭੇ ਦੁਖ ਥਾਈ, ਯੁਗ ਧਨ ਨਾਸ ਤ੍ਰਿਆ ਬਲ ਜਾਈ। ਇਹ ਗ੍ਰੰਥ ਦੇ ਅੰਦਰ ਬੜੀ ਭਾਸ਼ਾ ਬੜੀ ਸੋਹਣੀ ਲਿਖੀ ਹੈ। ਇੱਕ ਲਿਖਿਆ ਵਾ, ਮੇਖ ਰਾਸ ਵਿੱਚ ਲਹੂ ਕੱਢੇ ਤਾਂ ਰੋਗ ਹੋਵੇ, ਕੁੰਭ ਰਾਸ ਵਿੱਚ ਦੁੱਖ ਟਿਕਿਆ ਰਹੇ, ਮਿਥੁਨ ਰਾਸ ਤੇ ਧਨ ਰਾਸ ਵਿੱਚ ਸਰੀਰ ਦਾ ਨਾਸ ਹੋਵੇ, ਕੰਨਿਆ ਰਾਸ ਵਿੱਚ ਬਲ ਦਾ ਨਾਸ ਹੋਵੇ, ਤੁਲਾ ਰਾਸ ਵਿੱਚ ਦੁੱਖ ਸਮਾਨ ਦੁੱਖ ਸੁੱਖ ਸਮਾਨ ਰਹੇ ਤੇ ਹੋਰਨਾਂ ਰਾਸਾਂ ਵਿੱਚ ਲਹੂ ਕੱਢੇ ਤਾਂ ਸੁੱਖ ਪ੍ਰਾਪਤ ਹੋਵੇ। ਜਿਸ ਤਰ੍ਹਾਂ ਜਿਹੜੇ ਪੰਡਤ ਲੋਕ ਆ, ਉਹ ਬਾਰਾਂ ਰਾਸ਼ੀਆਂ ਨੂੰ ਮੰਨਦੇ, ਬਾਰਾਂ ਰਾਸ਼ੀਆਂ ਵਾ। ਇਹਨਾਂ ਬਾਰਾਂ ਰਾਸ਼ੀਆਂ ਦਾ ਇੱਥੇ ਦੱਸਿਆ ਵਾ ਵੀ ਇਸ ਰਾਸ਼ੀ ਜਦੋਂ ਚੌਥੇ ਘਰ 'ਚ ਜਾਂ ਪਹਿਲੇ ਘਰ ਦੇ ਵਿੱਚ ਹੋਵੇ ਤੇ ਕਿਸ ਤਰ੍ਹਾਂ ਮਤਲਬ ਕੱਢਣਾ। ਇਹ ਗ੍ਰੰਥ ਦੇ ਅੰਦਰ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ। ਇੱਥੇ ਲਿਖਿਆ ਚਾਰ, ਚੌਦਾਂ ਅਰ ਨੌ ਇਹਨਾਂ ਥਿੱਤਾਂ ਵਿੱਚ ਮੰਗਲ, ਸ਼ਨੀਚਰ ਤੇ ਐਤਵਾਰ ਇਹ ਦਿਨ ਹੋਣ ਅਰ ਹਨੇਰਾ ਪੱਖ ਹੋਵੇ ਤਾਂ ਲਹੂ ਕੱਢੇ ਤਾਂ ਸਰੀਰ ਚੋਂ ਸਾਰੇ ਦੁੱਖ ਨਾਸ ਕਰੇ। ਇੱਕ ਹਨੇਰ ਪੱਖ ਹੁੰਦਾ, ਇੱਕ ਚਾਨਣ ਪੱਖ ਹੁੰਦਾ। ਜਦੋਂ ਮੱਸਿਆ ਤੋਂ ਲੈ ਕੇ, ਜਿਸ ਤਰ੍ਹਾਂ ਮੱਸਿਆ ਆ ਗਈ, ਮੱਸਿਆ ਤੋਂ ਅਗਲਾ ਦਿਨ ਜਿਹੜਾ ਇੱਕ ਆਉਂਦਾ ਵਾ ਤੇ ਪੂਰਨਮਾਸ਼ੀ ਤੱਕ ਇਹ ਪੰਦਰਾਂ ਦਿਨ ਜਿਹੜਾ ਚਾਨਣ ਪੱਖ ਹੈ। ਤੇ ਜਦੋਂ ਪੁੰਨਿਆ ਤੋਂ ਅਗਲਾ ਦਿਨ ਹੋ ਗਿਆ, ਉਸ ਤੋਂ ਲੈ ਕੇ ਮੱਸਿਆ ਵਾਲੇ ਦਿਨ ਤੱਕ ਇਹ ਹਨੇਰ ਪੱਖ ਹੈ। ਇੱਥੇ ਲਿਖਿਆ ਹਨੇਰ ਪੱਖ 'ਚ ਲਹੂ ਕਢਾਵੇ, ਕਿਸੇ ਨੂੰ ਦਾਨ ਕਰਨਾ ਜਾਂ ਉਸ ਤਰ੍ਹਾਂ ਦੇ ਰੋਗ ਸਰੀਰ 'ਚੋਂ ਸਾਰੇ ਰੋਗ ਜਾਵੇ, ਖਤਮ ਹੋ ਜਾਂਦੇ। ਸਿੰਘਣੀ ਦਸ ਅੰਗੁਲ ਤੱਕ ਲਹੂ ਖਿੱਚਦੀ ਹੈ, ਇੱਕ ਹੱਥ ਤੱਕ ਲਹੂ ਦਾ ਜੋਕ ਪੀਂਦੀ ਹੈ।
ਬਾਰਾਂ ਉਂਗਲ ਤੱਕ ਤੂੰਬੀ ਲਹੂ ਕੱਢਦੀ ਹੈ। ਅਰ ਉਸਤਰੇ ਨਾਲ ਪੱਛ ਲਾ ਕੇ ਲਹੂ ਕੱਢੇ ਤਾਂ ਇੱਕ ਉਂਗਲ ਤੱਕ ਨਿਕਲਦਾ ਹੈ। ਇੱਕੋ ਸਿਰਾ ਨਾੜੀ ਸਰੀਰ ਦਾ ਸੋਪਨ ਕਰਦੀ ਹੈ, ਸਾਰੇ ਸਰੀਰ ਦਾ ਰੋਗ ਹਰਦੀ ਹੈ। ਪਰੰਤੂ ਇਹ ਹਰੇਕ ਨੂੰ ਨਾ ਕਰੇ ਕਿ ਜੁਲਾਬ ਕੈ ਤੇ ਲਹੂ ਕੱਢਣਾ ਹੈ। ਮਤਲਬ ਕਹਿੰਦੇ ਹਰ ਇੱਕ ਨੂੰ ਨਾ ਕਰੋ, ਕਈ ਨੂੰ ਕਈਆਂ ਨੂੰ ਜੁਲਾਬ ਨਾਲ, ਜੁਲਾਬ ਕਹਿੰਦੇ ਲੂਜ਼ ਮੋਸ਼ਨ ਦਾ, ਟੱਟੀਆਂ ਨੂੰ, ਟੱਟੀਆਂ ਲਾਉਣ, ਕਈਆਂ ਨੂੰ ਜੁਲਾਬ ਨਾਲ ਦਿੱਤਿਆਂ ਰੋਗ ਹਟ ਜਾਂਦਾ ਤੇ ਜਿਹਨਾਂ ਨਹੀਂ ਹਟਦਾ ਫਿਰ ਉਹਨਾਂ ਦਾ ਖੂਨ ਚੇਂਜ ਕਰਾ। ਅੱਜ ਉਹ ਹੈਗੀ ਨਾ ਪੰਪ ਵਾਲੀ ਥੈਰੇਪੀ ਕਰਾਉਂਦੇ ਆ, ਜਿਨ੍ਹਾਂ ਦੇ ਪੰਪ ਲੱਗਦਾ ਵਾ ਤੇ ਲਹੂ ਕੱਢਦੇ ਆ, YouTube ਤੇ ਬੜਾ ਵਾਇਰਲ ਹੈਗਾ, ਜਾਂ ਜੋਕ ਲਾਉਂਦੇ, ਇਹ ਉਹ ਉਹ ਲਹੂ ਕੱਢਦੀ, ਉਹ ਗੰਦਾ ਖੂਨ ਕੱਢ ਕੇ ਫਿਰ ਨਵਾਂ ਉਹਦੇ ਬੰਦੇ ਦੇ ਖਾਣ ਪੀਣ ਨਾਲ ਠੀਕ ਹੋ ਜਾਂਦਾ। ਅੱਗੇ ਲਿਖਿਆ ਅਧਿਕ ਲਹੂ ਨਿਕਲਣੇ ਦੇ ਵਿਕਾਰ। ਵਾਯੂ ਦੇ ਰੋਗਾਂ ਵਿੱਚੋਂ ਅਖੇਪ ਰੋਗ, ਸਿਰ ਦੇ ਰੋਗ, ਦ੍ਰਿਸ਼ਟੀ ਮਾਰੀ ਜਾਣੀ, ਮਤਲਬ ਨਿਗਾਹ ਮਾਰੀ ਜਾਣੀ, ਬਹੁਤ ਪਿਆਸ ਲੱਗਣੀ, ਤਿਮਰ ਰੋਗ, ਦਮਾ ਰੋਗ, ਹਿੜਕੀ, ਖਾਂਸੀ, ਅੰਗਾਂ ਵਿਖੇ ਦਾਹ, ਪਾਂਡੂ ਮਿੱਤਰ ਤੇ ਪੱਖਿਆਘਾਤ ਆਦਿ ਰੋਗ ਅਧਿਕ ਲਹੂ ਕੱਢਣ ਤੇ ਹੋ ਜਾਂਦੇ ਹਨ। ਜ਼ਿਆਦਾ ਲਹੂ ਕੱਢਣ ਤੇ ਇਹ ਰੋਗ ਦੀ ਉਤਪਤੀ ਹੁੰਦੀ ਹੈ। ਅੱਗੇ ਲਿਖਿਆ ਰੁਦਰ ਪੱਖ। ਰੁਦਰ ਪੱਖ ਦੇ ਅੰਦਰ ਸੋਰਠ ਲਿਖਦੇ ਆ ਸ਼੍ਰੀ ਮੁਨੀ ਮੇਘਰਾਜ ਜੀ। ਸ਼੍ਰੀ ਮੁਨੀ ਮੇਘਰਾਜ ਜੀ ਬਹੁਤ ਉੱਚੇ ਤੇ ਸੁੱਚੇ ਸੰਤ ਮਹਾਤਮਾ ਹੋਏ ਆ, ਵੈਦ ਹਕੀਮ ਹੋਏ ਆ। ਤੋ ਇਹ ਜਿਹੜੀ ਲਿਖਣੀ ਹੈ ਨਾ, ਕੋਈ ਕੋਈ ਵੀ ਚੀਜ਼ ਉਹਨੂੰ ਲਿਖਣਾ ਵਾ, ਇਹ ਹਾਰੀ ਸਾਰੀ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਇਹ ਭਗਵਾਨ ਹੀ ਆਸ਼ੀਰਵਾਦ ਦੇਵੇ ਤੇ ਫਿਰ ਲਿਖਿਆ ਜਾਂਦਾ, ਤੇ ਰੱਬ ਵੀ ਉਹਨਾਂ ਨੂੰ ਆਸ਼ੀਰਵਾਦ ਦਿੰਦਾ ਵਾ ਜਿਹੜੇ ਉਹਦੇ ਬਣ ਕੇ ਬੈਠੇ ਆ। ਹਾਰੀ ਸਾਰੀ ਨੂੰ ਭਗਵਾਨ ਵੀ ਆਸ਼ੀਰਵਾਦ ਨਹੀਂ ਦਿੰਦਾ। ਇਹ ਲਿਖਿਆ ਰੁਦਰ ਪੱਖ। ਇਹ ਲਿਖਿਆ ਬਾਦੀ ਕਾਰਕ ਸਭ ਚੀਜ਼ਾਂ ਛੱਡੇ, ਮੂੰਗੀ, ਮੋਠ, ਚਾਵਲ, ਛੋਲੇ ਵੀ ਤਿਆਗ ਦੇਵੇ। ਛੋਲੇ ਇੱਥੇ ਚਿੱਟੇ ਛੋਲਿਆਂ ਦੀ ਗੱਲ ਕੀਤੀ। ਕੇਵਲ ਸ਼ਹਿਦ ਨਾਲ ਪਾ ਅਲੂਣੀ ਰੋਟੀ ਘਿਓ ਨਾਲ ਖਾਵੇ, ਇਹ ਪੱਥ ਹਨ। ਕਪੱਥ, ਹਵਾ, ਇਸਤਰੀ ਦਾ ਸੰਗ, ਇਸ਼ਨਾਨ, ਕ੍ਰੋਧ, ਖੇਚਲ, ਪੈਂਡਾ, ਦਹੀਂ ਅਰ ਲੱਸੀ, ਇਹ ਲਹੂ ਕੱਢਣ ਵਾਲਾ ਤਿਆਗ ਦੇਵੇ, ਕਪੱਥ। ਕਪੱਥ ਕਹਿੰਦੇ ਆ ਜਿਹੜੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ, ਪੱਥ ਕਹਿੰਦੇ ਜਿਨ੍ਹਾਂ ਦੇ ਨੇੜੇ ਰਹਿਣਾ ਚਾਹੀਦਾ। ਅੱਗੇ ਲਿਖਿਆ ਵਾ ਮਾਨ ਪ੍ਰਮਾਣ।
ਤੋਲ ਤੋਂ ਬਿਨਾਂ ਕੋਈ ਵਸਤੂ ਵੀ ਹੋਵੇ, ਉਸ ਦੀ ਸਮਝ ਨਹੀਂ ਆਉਂਦੀ। ਮਤਲਬ ਤੋਲ ਤੋਂ ਬਿਨਾਂ ਨਹੀਂ ਵਸਤੂ ਲੈਣੀ ਚਾਹੀਦੀ, ਉਹਦੀ ਤੁਹਾਨੂੰ ਸਮਝ ਨਹੀਂ ਹੈਗੀ। ਇਸ ਤੇ ਤੋਲ ਦਾ ਪ੍ਰਮਾਣ ਲਿਖਦੇ ਹਾਂ। ਇੱਕ ਮਾਸਾ ਛੇ ਰੱਤੀ ਦਾ ਹੈ, ਚਾਰ ਮਾਸੇ ਦਾ ਇੱਕ ਸਾਣ, ਚਾਰ ਸਾਣ ਦਾ ਇੱਕ ਕਰਖ, ਦੋ ਕਰਖਾਂ ਦਾ ਅੱਧਾ ਪਲ, ਚਾਰ ਕਰਖ ਦਾ ਇੱਕ ਪਲ, ਦੋ ਪਲਾਂ ਦਾ ਇੱਕ ਪਰਸਤਿਤ, ਦੋ ਪਰਸ ਦਾ ਇੱਕ ਅੰਜੁਲ, ਦੋ ਅੰਜੁਲ ਦਾ ਇੱਕ ਮਾਣਿਕਾ, ਦੋ ਮਾਣਿਕਾ ਦਾ ਦੋ ਪਰਸਤ, ਚਾਰ ਪਰਸਤ ਦਾ ਇੱਕ ਆਡਕ, ਚਾਰ ਆਡਕ ਦਾ ਇੱਕ ਦਰੋਣ, ਦੋ ਦਰੋਣ ਦਾ ਇੱਕ ਸੂਰਵ ਕੁੰਭ, ਦੋ ਸੂਰਵ ਕੁੰਭ ਦੀ ਇੱਕ ਦਰੋਣੀ, ਦਰੋ ਇੱਕ ਦਰੋਣੀ ਦੀ ਇੱਕ ਖਾਰੀ, ਚਾਰ ਹਜ਼ਾਰ ਪਲ ਦੀ ਇੱਕ ਛਿੰਨਾ, ਦੋ ਹਜ਼ਾਰ ਪਲ ਦਾ ਇੱਕ ਭਾਰ, ਸੌ ਪਲ ਦੀ ਇੱਕ ਤੁਲਾ, ਇੱਕ ਤਰ੍ਹਾਂ ਇਸ ਤਰ੍ਹਾਂ ਦਾ ਲੰਬਾ ਚਾਰ ਉਂਗਲੀ, ਚੌੜਾ ਤਿੰਨ ਉਂਗਲੀ, ਅਜਿਹੇ ਲੋਹੇ ਜਾਂ ਮਿੱਟੀ ਦਾ ਕੱਚ ਦਾ ਭਾਂਡਾ ਹੋਵੇ, ਇਸ ਦੇ ਅੰਦਰ ਆਉਣ ਵਾਲੀਆਂ ਚੀਜ਼ ਕੁੜਬ ਪ੍ਰਮਾਣ ਕਹੀਦੀ ਹੈ। ਇਸ ਤਰ੍ਹਾਂ ਨਿਰਾ ਮਾਤਰਾ ਤੇ ਹੀ ਨਿਰਭਰ ਰੱਖੇ, ਜਿਸ ਤਰ੍ਹਾਂ ਦਾ ਸਮਾਂ ਹੋਵੇ, ਵੱਧ ਘੱਟ ਕਰਕੇ ਕਰਾ ਲਵੇ। ਗ੍ਰੰਥਾਂ ਦੀ ਰੀਤੀ ਮਨ ਵਿੱਚ ਵਿਚਾਰ ਕੇ ਗੁਰਾਂ ਦੇ ਬਚਨਾਂ ਵੱਲ ਧਿਆਨ ਕਰੇ। ਇਹ ਤੋਲ ਮਾਧੇ ਭਾਖਾ ਦਾ ਹੈ। ਮਗ ਦੇ ਮਗਧ ਭਾਖਾ ਗ੍ਰੰਥ ਹੈ, ਉਹਦਾ ਉਹਦੇ ਵਿੱਚ ਇਹ ਤੋਲ ਪੁਰਾਣੇ ਸਮੇਂ ਜੋ ਵੈਦ ਹਕੀਮ ਸੀ, ਰਿਸ਼ੀ ਮੁਨੀ, ਉਹ ਇਹ ਤੋਲ ਵਰਤਦੇ ਸੀ। ਇਹ ਮਗਧ ਭਾਖਾ ਗ੍ਰੰਥ ਦੀ ਗੱਲ ਹੈ, ਇਹਦੇ 'ਚ ਲਿਖੀ। ਇਸ ਤੋਲ ਦਾ ਵਰਤਾਅ ਪਹਿਲੇ ਸਮਿਆਂ ਵਿੱਚ ਹੁੰਦਾ ਸੀ, ਹੁਣ ਨਹੀਂ। ਹੁਣ ਮੈਂ ਦੂਸਰੀ ਮਾਤਰਾ ਕਲਿੰਗ ਦੀ ਕਲਯੁਗ ਵਾਸਤੇ ਆਖਦਾ ਹਾਂ। ਸ਼੍ਰੀ ਮੁਨੀ ਮੇਘਰਾਜ ਜੀ ਕਹਿੰਦੇ। ਇਹ ਤੁਹਾਨੂੰ ਗੱਲ ਦੱਸੀ ਵੀ ਇਹ ਪੁਰਾਣੇ ਰਿਸ਼ੀਆਂ ਮੁਨੀਆਂ ਦੇ ਸਮੇਂ ਸਭ ਦੁਨੀਆ ਦੇ ਸਭ ਤੋਂ ਵੱਡੇ ਹਕੀਮ ਹੋਏ ਆ ਲੁਕਮਾਨ ਹਕੀਮ। ਉਹਨਾਂ ਤੋਂ ਉੱਪਰ ਹੋਏ ਆ ਸ਼੍ਰੀ ਧਨਵੰਤਰੀ ਵੈਦ। ਸ਼੍ਰੀ ਧਨਵੰਤਰੀ ਵੈਦ ਉਹ ਵੈਦ ਹੀ ਜਿਨ੍ਹਾਂ ਨੇ ਸਮੁੰਦਰ ਜਦੋਂ ਰੜਕਿਆ ਦੇਵਤਿਆਂ ਤੇ ਰਾਖਸ਼ਾਂ ਨੇ, ਉਹਦੇ ਵਿੱਚੋਂ ਅੰਮ੍ਰਿਤ ਦਾ ਕਲਸ਼ ਲੈ ਕੇ ਆਏ। ਜਿੰਨੇ ਵੀ ਵੈਦ ਹਕੀਮ ਜਾਂ ਸੰਤ ਮਹਾਤਮਾ ਜਿਹੜੇ ਦੇਸੀ ਦਵਾਈਆਂ ਕਰਦੇ ਆ, ਉਹ ਸ਼੍ਰੀ ਮੁਨੀ ਮੇਘਰਾਜ ਜੀ ਤੇ ਇਹ ਧਨਵੰਤਰ ਵੈਦ, ਸਾਡੇ ਕੋਲ ਫੋਟੋ ਲੱਗੀ ਉਹਨਾਂ ਦੀ, ਉਹਨਾਂ ਨੂੰ ਮਤਲਬ ਪੂਜਾ ਕਰਕੇ ਉਹਨਾਂ ਦੀ, ਉਹਨਾਂ ਦਾ ਸਿਮਰਨ ਕਰਕੇ ਫਿਰ ਅੱਗੇ ਦਵਾਈ ਦਿੰਦੇ ਆ।
ਤਾਂ ਇਹ ਉਹਨਾਂ ਦੇ ਸਮਿਆਂ ਦੇ ਵਿੱਚ ਇਹ ਤੋਲ ਸੀ, ਅੱਜ ਤੇ ਇਹ ਤੋਲ ਨਹੀਂ ਚੱਲਦੇ। ਅੱਗੇ ਲਿਖਿਆ ਵਾ, ਦੇਸ਼, ਉਮਰ, ਬਲ, ਪੇਟ ਦੀ ਅਗਨੀ, ਦੁੱਖ ਦਾ ਸਮਾਂ, ਦਵਾਈ, ਪ੍ਰਕਿਰਤੀ, ਪੁਰਸ਼ ਦੀ ਰਿਸ਼ਟ ਪੁਸ਼ਟ ਦੀ ਦੇਹੀ, ਇਹਨਾਂ ਨੂੰ ਪਹਿਲੇ ਦੇਖਭਾਲ ਕੇ ਪਿੱਛੋਂ ਯਤਨ ਕਰੇ। ਜੇ ਇਹਨਾਂ ਬਾਤਾਂ ਨੂੰ ਵੈਦ ਦਾ ਪਛਾਣਦਾ ਹੋਵੇ ਤਾਂ ਉਸ ਦੇ ਸਿਰ ਘੱਟਾ ਪਾਓ। ਜੇ ਉਹ ਵੈਦ ਇਹਨਾਂ ਗੱਲਾਂ ਨੂੰ ਜਾਣਦਾ ਹੀ ਨਹੀਂ ਨਾ, ਕਹਿੰਦੇ ਫਿਰ ਉਹਦੇ ਸਿਰ ਘੱਟਾ ਪਾਓ, ਫਿਰ ਉਹਨੂੰ ਛੱਡ ਦਿਓ, ਫਿਰ ਹੋਰ ਕਿਸੇ ਚੰਗੇ ਵੈਦ ਹਕੀਮ ਕੋਲ ਡਾਕਟਰ ਦੀ ਸਲਾਹ ਲੈ ਕੇ ਉਹਦੇ ਕੋਲ ਦਵਾਈ ਲੈ ਲਓ। ਕਿਉਂਕਿ ਜਿਸ ਬੰਦੇ ਨੂੰ ਨੌਲੇਜ ਨਹੀਂ ਨਾ ਹੈਗੀ ਸਰੀਰ ਬਾਰੇ, ਉਹਦੇ ਕੋਲ ਦਵਾਈ ਉਹ ਕਰਨ ਦਾ ਕੋਈ ਫਾਇਦਾ ਨਹੀਂ ਹੈ। ਉਹਨੇ ਤੇ ਉੱਦਾਂ ਅੰਦਾਜ਼ੇ ਨਾਲ ਠੋਕੀ ਦਵਾਈਆਂ ਠੋਕ ਦੇਣੀਆਂ ਵਾ ਵੀ ਕੋਈ ਤੇ ਅਸਰ ਕਰੂਗੀ, ਉਹ ਫਿਰ ਨੁਕਸਾਨ ਨਹੀਂ ਕਰ ਸਕਦੇ। ਅੱਗੇ ਲਿਖਿਆ ਵਾ, ਪੁਰਖ ਸੱਤਾਹੀਣ ਹਨ, ਮੰਦਾਗਨੀ ਵਾਲੇ, ਨਿਰਬਲ ਦੇਹੀ ਹਲਕੀ ਜਿਹੀ, ਇਸ ਵਾਸਤੇ ਹਲਕਾ ਪ੍ਰਮਾਣ ਕਲਿੰਗ ਕਿਹਾ ਜਾਂਦਾ ਹੈ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਰੋਚਕ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ। ਸੋ ਵੀਡੀਓ ਨੂੰ ਸ਼ੇਅਰ ਕਰਿਆ ਕਰੋ, YouTube channel ਆ, ਦੱਬ ਕੇ ਸਪੋਰਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਚੈਨਲ ਨੂੰ ਸਪੋਰਟ ਕਰੋ। ਕਿੰਨੀ ਮਿਹਨਤ ਕਰਕੇ ਤੁਹਾਨੂੰ ਪੁਰਾਣੇ ਗ੍ਰੰਥਾਂ ਦੇ ਵਿੱਚੋਂ ਚੀਜ਼ਾਂ ਦੱਸਦੇ ਆ। ਬਹੁਤ ਵਧੀਆ ਇਹ ਅੱਗੇ ਨੁਸਖੇ ਵੀ ਬਹੁਤ ਵਧੀਆ ਆਉਣਗੇ।